ਇਹ ਆਪਣੇ ਘਰ ਦੀ ਝੋਟੀ ਹੈ ਕਿ ਤੁਸੀਂ ਲਈ ਸੀ?
ਘਰ ਦੀ ਨਹੀਂ ਵੀ, ਘਰ ਦੇ ਪਾਲੀ।
ਵੀ ਮੰਨ ਲਓ ਦੋ ਸੂਏ ਤੁਸੀਂ ਘਰੇ ਦੁੱਧ ਪੀਤਾ ਇਹਦਾ?
ਘਰੇ ਦੁੱਧ ਪੀ ਲਿਆ, ਹਾਂਜੀ।
ਦੋਸਤੋ, ਲੇਵੇ ਦੀ ਕੁਆਲਿਟੀ ਚੈੱਕ ਕਰੋ ਤੁਸੀਂ ਪਿੱਛੋਂ। ਹਜੇ ਤਾਂ ਬਾਈ ਕਹਿੰਦਾ ਪੂਰਾ ਤਿਆਰ ਹੋਣਾ ਮੱਝ ਨੇ, ਥੋੜਾ ਫੋਨ ਤੋਂ ਉੱਪਰਾ ਕਰਦੀ ਹੈ, ਡਰਦੀ ਹੈ ਫੋਨ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋਰੜ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। ਬਾਈ ਕੋਲੇ ਮੱਝ ਵਿਕਾਊ ਆ, ਤੀਜੇ ਸੂਏ ਮੱਝ ਆ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਘਰੇਲੂ ਬਾਈ ਦੇ ਪਸ਼ੂ ਰੱਖੇ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਬਾਕੀ ਪਸ਼ੂ ਤੁਸੀਂ ਦੇਖ ਸਕਦੇ ਹੋ ਤੇ ਇੱਕ ਵਾਰੀ ਤੁਸੀਂ ਮੱਝ ਚੈੱਕ ਕਰ ਲਓ, ਸਿੰਗ ਸੁੰਗ ਤੁਸੀਂ ਚੈੱਕ ਕਰ ਲਓ ਦੋਸਤੋ, ਤੇ ਲੇਵੇ ਦੀ ਕੁਆਲਿਟੀ ਵੀ ਚੈੱਕ ਕਰ ਲਓ ਤੁਸੀਂ। ਥਣਾਂ ਥੁਣਾਂ ਦੀ ਬਹੁਤ ਸਫਾਈ ਵਾਲੀ ਮੱਝ ਆ, ਲੇਵੇ ਦੀ ਬਹੁਤ ਸਫਾਈ ਆ। ਪਿੱਛੋਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਦੋਸਤੋ ਇੱਕ ਵਾਰੀ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਵੀ ਕਿੰਨੇ ਦਿਨ ਲਊਗੀ ਅਜੇ, ਪੂਰੀ ਡਿਟੇਲ ਲੈ ਕੇ ਦਿੰਨੇ ਆ। ਆਜੋ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਪਹਿਲਾਂ ਨਾਂ ਦੱਸ ਦਿਓ ਜੀ।
ਸੁਖਪ੍ਰੀਤ ਸਿੰਘ ਜੀ।
ਸੁਖਪ੍ਰੀਤ ਸਿੰਘ। ਬਾਈ ਜੀ, ਪਿੰਡ ਆਪਾਂ ਦੱਸ ਹੀ ਤਾਂ ਝੋਰੜ ਪਿੰਡ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ।
ਹਾਂਜੀ, ਝੋੜ ਪਿੰਡ ਹੈ ਜੀ। ਮੁਕਤਸਰ ਸਾਹਿਬ।
ਠੀਕ ਹੈ ਬਾਈ ਜੀ, ਆਪਾਂ ਜਿਹੜੀ ਮੱਝ ਦੀ ਡਿਟੇਲ ਦੇਣੀ ਆ, ਕਿਹੜੇ ਸੂਏ ਬਾਈ?
ਹਾਂਜੀ। ਇਹ ਤੀਜੇ ਸੂਏ ਸੂਣਾ ਬਈ ਇਹਨੇ।
ਤੀਜੇ ਸੂਏ ਸੂਣਾ।
ਸੂਣਾ।
ਬਾਈ, ਆਪਣੇ ਘਰ ਦੀ ਝੋਟੀ ਹੈ ਕਿ ਤੁਸੀਂ ਲਈ ਸੀ?
ਘਰ ਦੀ ਘਰ ਦੀ ਨਹੀਂ ਵੀ, ਘਰ ਦੇ ਪਾਲੀ।
ਵੀ ਮੰਨ ਲਓ ਦੋ ਸੂਏ ਤੁਸੀਂ ਘਰੇ ਦੁੱਧ ਪੀਤਾ ਇਹਦਾ?
ਘਰੇ ਦੁੱਧ ਪੀ ਲਿਆ, ਹਾਂਜੀ।
ਪੀ ਲਿਆ।
ਹਾਂ।
ਤੇ ਬਾਈ ਜੀ, ਆਪਾਂ ਦੁੱਧ ਦੀ ਆਸ ਮੇ ਕਿੰਨੇ ਮੰਨ ਲਓ?
ਇਹ ਸਾਡੇ ਕੋਲ 10.5 ਕਿਲੋ ਦਿੱਤੇ ਇਹਨੇ।
ਅੱਛਾ, 10 ਤੋਂ 11 ਲੀਟਰ ਦੇ ਵਿੱਚ ਵਿੱਚ ਆ।
10 11 ਲੀਟਰ ਦਿੱਤਾ, ਹਾਂਜੀ।
ਅੱਛਾ, ਦੂਜੇ ਸੂਏ ਪਾਇਆ ਦੁੱਧ।
ਪਾਇਆ ਜੀ, ਹਾਂਜੀ।
ਵੀ ਐਤਕੀ ਆਸ ਮੇ ਕਿੰਨੀ ਕਰ ਸਕਦੇ ਆਪਾਂ?
13 14 ਕਰੂ ਕਰੂ। ਤੀਜੇ ਸੂਏ ਪੂਰਾ ਦੁੱਧ ਕਰਦਾ ਜੀ ਪਸ਼ੂ।
ਹਾਂਜੀ, ਬਈ ਮੰਨ ਲਓ 12 ਕਰ ਦੂ, 13, 13 14, ਬਾਕੀ ਬਾਈ ਸੇਵਾ ਤੇ ਹਨਾ।
13 ਕਰ ਦੂ। ਬਾਕੀ ਸੇਵਾ ਤੇ, ਹਾਂ।
ਅੱਛਾ, ਤੇ ਬਾਈ ਆਪਾਂ ਜੀ ਗੱਲ ਕਰੀਏ, ਕਿੰਨੇ ਦਿਨ ਲੈ ਜੂਗੇ ਜੀ?
ਇਹ ਬਈ ਕੱਚੀ ਆ, 5-7 ਦਿਨਾਂ ਦੀ ਹੈ ਤਾਂ ਲੈ ਜਾਊ 10 ਦਿਨ ਯਾਰ।
ਬਾਈ ਕੋਈ ਉੱਪਰ ਵੀ ਲੈ ਜਾਂਦੀ ਮੱਝ ਹਨਾ?
ਹਾਂ, ਉੱਪਰ ਲੈ ਕੇ ਜਾਊ ਜ਼ਰੂਰ।
ਵੀ 5-7 ਦਿਨਾਂ ਦਾ ਇਹਦੇ ਪੂਰੇ ਹੋਣ 'ਚ ਦਿਨ ਪਏ ਆ।
ਪਏ ਆ, ਪੂਰੇ ਹੋਣ ਚ ਦਿਨ ਪਏ ਆ।
ਠੀਕ ਹੈ, ਠੀਕ ਹੈ, ਉੱਪਰ ਵੀ ਲੈ ਜਾਂਦੀ ਆ।
ਬਾਕੀ ਉੱਤੇ ਵੇਖੋ ਕਿੰਨੇ ਲੈ ਲੈ ਜੂ ਬਈ।
ਅੱਗੇ ਵੀ ਤੁਹਾਨੂੰ ਪਤਾ ਹੀ ਹੋਊਗਾ।
ਹਾਂ, ਲੈ ਜਾਂਦੀ, ਹਫਤਾ ਲੈ ਜਾਂਦੀ ਆਰਾਮ।
ਠੀਕ ਆ, ਹਫਤਾ। ਬਈ ਆਪਾਂ ਤੋਰ ਕੇ ਦਿਖਾ ਦਈਏ।
ਹਾਂ, ਜ਼ਰੂਰ ਬਈ।
ਤੇ ਬਈ ਇਹ ਥਣਾਂ ਥੁਣਾਂ 'ਚ ਮੰਨ ਲਓ ਇਹ ਦੁੱਧ ਆਪਾਂ ਤੇ ਗੱਲ ਕਰੀਏ।
ਇਹ ਬਈ ਮੌਕੇ ਤੇ ਲਾਊ ਜਮਾਂ।
ਅੱਛਾ, ਮੌਕੇ ਤੇ ਲਾਉਂਦੀ ਜਮਾਂ।
ਜਮਾਂ, ਹਾਂ, ਕਿਉਂਕਿ ਇਹ ਦਿਨ ਪਏ ਆ ਨਾ, ਜਮਾਂ ਮੌਕੇ ਤੇ ਲਾਊ ਬਈ।
ਅੱਛਾ, ਠੀਕ ਹੈ, ਠੀਕ ਹੈ। ਤੂੰ ਤੋਰੀ ਬਾਈ ਮਾੜਾ ਕਰਾਂ, ਤੋਰੀ ਕਰਾਂ ਮਾੜਾ ਜਿਹਾ। ਲਓ ਦੋਸਤੋ, ਚੈੱਕ ਕਰੋ ਤੁਸੀਂ, ਸਿੰਗ ਸੁੰਗ ਤੁਸੀਂ ਦੇਖ ਦੋਸਤੋ, ਚੈੱਕ ਕਰ ਲਓ। ਦੋਸਤੋ, ਲੇਵੇ ਦੀ ਕੁਆਲਿਟੀ ਚੈੱਕ ਕਰੋ ਤੁਸੀਂ ਪਿੱਛੋਂ। ਹਜੇ ਤਾਂ ਬਾਈ ਕਹਿੰਦਾ ਪੂਰਾ ਤਿਆਰ ਹੋਣਾ ਮੱਝ ਨੇ, ਥੋੜਾ ਫੋਨ ਤੋਂ ਉੱਪਰਾ ਕਰਦੀ ਹੈ, ਡਰਦੀ ਹੈ ਫੋਨ ਤੋਂ। ਲੈ ਬੰਨ੍ਹ ਦੇ ਬਾਈ, ਕੋਈ ਨਹੀਂ ਕਰਾਂ, ਖੜੀ ਦਿਖਾ ਦਿੰਦੇ ਤੁਹਾਨੂੰ ਦੋਸਤੋ ਇੱਕ ਵਾਰੀ ਫੇਰ ਤੋਂ ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਥਣ ਵੀ ਤੁਹਾਨੂੰ ਦੇ ਹੀ ਰਹੇ ਆ, ਕੱਲਾ ਕੱਲਾ ਥਣ ਲੈਦਾ। ਤੇ ਬਾਈ ਪਿੱਛੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਹਜੇ ਬਾਈ ਕਹਿੰਦਾ ਤਿਆਰ ਹੋਣਾ ਮੱਝ ਨੇ। ਤੇ ਬਾਕੀ ਮੌਕੇ ਤੇ ਥਣ ਤੁਹਾਨੂੰ ਸਾਰੇ ਐ ਲੇਵਾ ਪੂਰਾ ਮੌਕੇ ਤੇ ਦਿਖਾਉਂਦੀ ਹੈ ਬਾਈ ਕਹਿੰਦਾ। ਤੇ ਬਾਈ ਜੀ, ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਫੋਨ ਤੇ ਕਰ ਲਾਂਗੇ ਬਈ।
ਬਾਈ ਡਿਮਾਂਡ ਆਪਾਂ ਜਾਇਜ਼ ਹੋਊਗੀ ਬਈ, ਲੈਣ ਦੇਣ ਵਾਲਾ ਕੰਮ ਹੀ ਹੋਊਗਾ।
ਜੈ ਜਮਾਂ ਜਾਇਜ਼ ਬਈ। ਹਾਂ, ਜ਼ਰੂਰ ਬਈ, ਕੋਈ ਵਾਧਾ ਘਾਟਾ।
ਠੀਕ ਹੈ, ਤੇ ਬਾਈ ਜੀ ਆਪਾਂ ਨੰਬਰ ਬੋਲ ਦੀ।
95176 86505।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦੀ ਬਾਈ।
95176 86505।
86505।
505।
ਠੀਕ ਹੈ ਬਾਈ ਦਾ ਆਪਾਂ ਤੁਹਾਨੂੰ ਨੰਬਰ ਵੀ ਲੈਤਾ ਤੇ ਸਕਰੀਨ ਤੇ ਵੀ ਆਪਾਂ ਚਲਾਵਾਂਗੇ। ਬਾਈ ਦਾ ਤੁਹਾਨੂੰ ਮੈਂ ਫੇਰ ਦੱਸ ਦਿੰਦਾ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਤੁਸੀਂ ਇੱਧਰ ਬਾਈ ਝੋਟੀ ਦੇਖ ਸਕਦੇ ਹੋ, ਇੱਕ ਬਾਈ ਕੋਲੇ ਵਹਿੜ ਆ।
ਤੇ ਬਾਈ ਦੀ ਆਪਾਂ ਜੇ ਤੁਹਾਨੂੰ ਮੱਝ ਪਸੰਦ ਆਉਂਦੀ ਹੈ ਬਾਈ ਦੀ, ਤੇ ਬਾਈ ਦੇ ਨੰਬਰ ਤੇ ਜਰੂਰ ਫੋਨ ਕਰਕੇ ਕੰਟੈਕਟ ਕਰਨਾ ਤੁਸੀਂ। ਜੇ ਦੋਸਤੋ ਆਪਣੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਠੀਕ ਹੈ ਦੋਸਤੋ, ਧੰਨਵਾਦ ਜੀ।